ਚਾਹੁੰਦੇ ਸਰ?
ਮੈਂ ਮਨਪ੍ਰੀਤ ਸਿੰਘ ਰੰਧਾਵਾ, District Commander, Punjab Home Guard and Civil Defence Amritsar, ਜੋ ਕਿ ਮਾਨਯੋਗ DGP Shri Sanjeev Kalra, Director Civil Defence ਅਤੇ ਸਰਦਾਰ ਹਰਮਨਜੀਤ ਸਿੰਘ DCG, Deputy Commandant General Home Guard and Deputy Director Civil Defence, ਉਹਨਾਂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਇਹ ਅੱਜ ਦੀ ਮੌਕ ਡਰਿੱਲ ਜਿਹੜੀ ਆ, ਆਪਰੇਸ਼ਨ ਸ਼ੀਲਡ ਵਜੋਂ ਇਹਦਾ ਅਭਿਆਸ ਅੱਜ ਕੀਤਾ ਜਾ ਰਿਹਾ ਹੈ, ਜੋ ਕਿ ਇਸ ਤੋਂ ਪਹਿਲਾਂ ਭਾਰਤ ਪਾਕਿਸਤਾਨ ਦੇ ਤਣਾਅ ਨੂੰ ਮੁੱਖ ਰੱਖਦਿਆਂ ਹੋਇਆਂ 7 ਮਈ ਨੂੰ ਆਪਰੇਸ਼ਨ ਸਿੰਦੂਰ ਦੇ ਅਧੀਨ ਕੀਤੀ ਗਈ ਸੀ। ਹੁਣ ਇਸ ਨੂੰ ਇੱਕ ਕਵਚ ਦੀ ਤਰ੍ਹਾਂ ਵੇਖਦਿਆਂ ਹੋਇਆਂ ਲੋਕਾਂ ਵਿੱਚ ਪੈਨਿਕ ਨਾ ਜਾਵੇ, ਲੋਕਾਂ ਨੂੰ ਇੱਕ ਕੁਦਰਤੀ ਆਫਤ ਤਣਾਅ ਦੇ ਦੌਰਾਨ ਜੇ ਕੋਈ ਹਵਾਈ ਹਮਲਾ ਹੋ ਜਾਂਦਾ ਹੈ ਤਾਂ ਉਸ ਤੋਂ ਬਚਾਅ ਦੇ ਤਰੀਕੇ ਕਿਸ ਤਰ੍ਹਾਂ ਕੀਤੇ ਜਾਣੇ ਨੇ, ਉਸ ਨੂੰ ਦੇਖਦਿਆਂ ਹੋਇਆਂ ਹੀ ਇਹ ਜਿਹੜੀ ਅੱਜ ਦੀ ਆਪਰੇਸ਼ਨ ਸ਼ੀਲਡ ਦੇ ਅਧੀਨ ਅੱਜ ਦੀ ਐਕਸਰਸਾਈਜ਼ ਕੀਤੀ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਵਜੇ ਦਾ ਟਾਈਮ ਹੈ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹ 6 ਵਜੇ ਮੌਕ ਡਰਿੱਲ ਕੀਤੀ ਜਾ ਰਹੀ ਹੈ ਜੀ, ਜਿਸ ਵਿੱਚ ਸਿਵਲ ਡਿਫੈਂਸ ਔਰ ਹੋਮਗਾਰਡ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ। ਇਹਨਾਂ ਤੋਂ ਇਲਾਵਾ ਬਲੈਕ ਆਊਟ ਜਿਹੜਾ ਆ, ਉਹ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਆਪ ਦੇ ਮਾਧਿਅਮ ਰਾਹੀਂ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਰਾਤ ਨੂੰ 8 ਵਜੇ ਤੋਂ ਲੈ ਕੇ 8:30 ਵਜੇ ਤੱਕ ਲਾਈਟਾਂ ਬਿਲਕੁਲ ਬੰਦ ਕੀਤੀਆਂ ਜਾਣ ਔਰ
ਹਾਂਜੀ, ਹਾਂਜੀ।
ਸਰ, ਪੈਨਿਕ ਹੈ ਲੋਕਾਂ ਦੇ ਵਿੱਚ, ਕੀ ਕਹਿਣਾ ਚਾਹੋਗੇ? ਲੋਕ ਡਰ ਦੇ ਮਾਹੌਲ 'ਚ ਕਿ ਦੁਬਾਰਾ ਮੌਕ ਡਰਿੱਲ ਹੋ ਰਹੀ ਹੈ, ਦੁਬਾਰਾ ਬਲੈਕ ਆਊਟ।
ਨਹੀਂ, ਕੋਈ ਇਸ ਤਰ੍ਹਾਂ ਦਾ ਕੋਈ ਨਹੀਂ ਆ। ਇਹ ਸਿਰਫ ਇੱਕ ਲੋਕਾਂ ਨੂੰ ਬਚਾਅ ਦੇ ਤਰੀਕੇ ਦੱਸਣ ਲਈ ਹੀ ਇੱਕ ਮੌਕ ਡਰਿੱਲ ਇੱਕ ਹਿੱਸਾ ਆ, ਪਾਰਟ ਹੈ ਲਾਈਫ ਦਾ, ਕਿ ਸਾਡੀ ਜੇ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਦੇ ਵਿੱਚ ਆਪਾਂ ਤਿਆਰੀ ਕਰਕੇ ਰੱਖੀਏ ਵੀ ਆਪਾਂ ਕਿਸ ਤਰ੍ਹਾਂ ਦੀ ਤਿਆਰੀ ਹੈ ਸਾਡੀ।
ਠੀਕ ਹੈ।
ਲੋਕਾਂ ਨੂੰ ਵੀ ਸਹਿਯੋਗ ਦੇਣ ਦੀ, ਕਿਉਂਕਿ ਕਈ ਲੋਕ ਲਾਈਟ ਬੰਦ ਨਹੀਂ ਕਰਦੇ ਜਿਵੇਂ ਤੁਹਾਡੇ
ਹਾਂ, ਮੇਰੀ ਉਹਨਾਂ ਲੋਕਾਂ ਨੂੰ ਮੈਂ ਆਹੁੰਦਾ ਵੀ ਪ੍ਰਸ਼ਾਸਨ ਦੇ ਨਾਲ ਨਾਲ ਆਮ ਲੋਕਾਂ ਦੀ ਬਿਲਕੁਲ ਇਹਦੇ ਵਿੱਚ ਸਹਿਯੋਗ ਦੇਣ ਦੀ ਲੋੜ ਹੈ, ਕਿਉਂਕਿ ਪ੍ਰਸ਼ਾਸਨ ਨੇ ਆਪਣਾ ਪੂਰਾ ਜ਼ੋਰ ਲਾਇਆ ਅੱਡੀ ਪੰਜੇ ਦਾ ਔਰ ਪੂਰੀ ਅੱਛੇ ਤਰੀਕੇ ਨਾਲ ਮਾਨਯੋਗ ਡੀਸੀ ਸਾਹਿਬ, ਏਡੀਸੀ ਸਾਹਿਬ ਜਿਹੜੇ ਲੱਗੇ ਹੋਏ ਨੇ, ਉਹਨਾਂ ਦੀ ਰਹਿਨੁਮਾਈ 'ਚ ਕੰਮ ਚੱਲ ਰਿਹਾ ਆ। ਔਰ ਮੇਰੀ ਲੋਕਾਂ ਨੂੰ ਫਿਰ ਦੁਬਾਰਾ ਅਪੀਲ ਹੈ ਕਿ ਜੋ ਬਲੈਕ ਆਊਟ ਹੈ, ਉਹਦੇ ਵਿੱਚ ਲਾਈਟ ਵੱਧ ਤੋਂ ਵੱਧ ਆਪਣੀ ਬੰਦ ਆ, ਆਪਣੇ ਜਿਹੜੇ ਵੀ ਤੁਹਾਡੇ ਹੋਰਡਿੰਗ ਨੇ ਐਡ ਦੇ, ਉਹ ਵੀ ਬਿਲਕੁਲ ਬੰਦ ਕੀਤੇ ਜਾਣ।
ਠੀਕ।